ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਢਿੱਲੋਂ ਡੈਰੀ ਫਾਰਮ ਤੇ ਪਹੁੰਚੇ ਆ ਜੀ। ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ, ਜਿਨ੍ਹਾਂ 'ਚੋਂ ਦੋ ਸੂਏ ਸਵਾਏ ਨਗ ਆ ਜੀ ਤੇ ਇੱਕ ਗੱਭਣ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਤੇ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ, ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ।
ਠੀਕ ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਾਈ ਦੂਜਾ ਸੂਈ ਆ, ਤੀਹ ਤਰੀਕ ਦੀ ਸੂਈ ਆ, ਜੇਰ ਦੀ ਕੰਪਲੀਟ ਆ, ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ।
ਠੀਕ ਆ ਜੀ।
ਬੋਲੀ ਇਹਦੇ ਥੱਲੇ ਮੰਨ ਕੇ ਚੱਲ ਪੰਦਰਾਂ ਕਿਲੋ ਨੈਟ ਹੋਊ ਕੰਡੇ ਵਾਲੀ, ਅਗਲਾ ਦੋ ਟਾਈਮ ਚੋਲੇ, ਚਾਰ ਚੋਲੇ, ਆਪਾਂ ਨੂੰ ਕੋਈ ਚੱਕਰ।
ਜੋਕ ਕੇ ਦੇ ਦਾਂਗੇ।
ਹਾਂ, ਜੋਕ ਕੇ ਚੋਲੇ ਪੰਦਰਾਂ ਤੋਂ ਪਲੱਸ ਹੋਊਗੀ, ਪਰ ਪੰਦਰਾਂ ਕਿਲੋ ਦੀ ਗਾਰੰਟੀ ਆ, ਭਲਾ ਕੋਈ ਧਾਰ ਬਣਾ ਮਾਰੇ।
ਠੰਡੀ ਆ ਜੀ?
ਹਾਂ, ਥਣਾਂ ਦੀ ਗਾਰੰਟੀ ਆ, ਭੂਰ ਛਿੱਟੇ ਦੀ ਗਾਰੰਟੀ ਆ, ਘੱਟ ਵੱਧ ਦੀ ਗਾਰੰਟੀ ਆ।
ਠੀਕ ਆ, ਤੋਰ ਕੇ ਦਿਖਾ ਦੀ ਬਾਈ। ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ, ਦਸ ਵੱਜ ਕੇ ਛੱਬੀ ਮਿੰਟ ਦਾ ਜੀ। ਮਾਰਨਿੰਗ ਕਿੰਨੇ ਵਜੇ ਚਵਾਈ ਹੋਈ ਆ ਬਾਈ?
ਮਾਰਨਿੰਗ ਬਾਈ ਸ਼ਾਮ ਨੂੰ ਹੁੰਦੀ ਆ ਸਾਢੇ ਪੰਜ, ਤੜਕੇ ਹੁੰਦੀ ਆ ਛੇ ਵਜੇ।
ਠੀਕ ਆ ਜੀ, ਛੇ ਵਜੇ ਦੀ ਚਵਾਈ ਹੋਈ ਆ, ਸਾਢੇ ਦਸ ਵਜੇ ਵੀਡੀਓ ਬਣਾ ਰਹੇ ਆ।
ਹੂੰ
ਜੱਜਮੈਂਟ ਵੀਰੇ ਉਹ ਹਿਸਾਬ ਨਾਲ ਲਾਇਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਫਸਿਆ ਪਿਆ ਹੋਣਾ ਸੀ।
ਵਧੀਆ ਬਾਈ, ਭਰ ਜਾਂਦੀ ਆ, ਫਿੱਟ ਹੋ ਜਾਂਦੀ ਆ ਜਮਾ।
ਠੀਕ ਹੈ ਜੀ, ਪੰਦਰਾਂ ਕਿਲੋ ਦਾ ਦੱਸਦਾ ਬਾਈ ਕਿ ਜੋਖ ਕੇ ਲੈ ਜਾਓ ਮੇਰੇ ਘਰੋਂ ਬੋਲੀ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ।
ਹੂੰ ਉਹ ਠੰਡੀ ਆ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬੈਠੀ ਚੱਲ, ਠੰਡੀ ਆ, ਕੋਈ ਚੱਕਰ ਨਹੀਂ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਾਣਾ, ਫੋਟ ਨਹੀਂ ਸ਼ਾਖ ਨਹੀਂ, ਥਣ ਕੱਲਾ ਕੱਲਾ ਨਿਖੜਵਾਂ ਲੱਗਿਆ।
ਚੁਆਈ ਵੀ ਬਹੁਤ ਚੰਗੀ ਆ ਬਾਈ,
ਬਾਕੀ ਜਰਸੀ ਚ ਪੈਂਦੀ ਆ ਜੀ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੋਣਾ, ਫੈਟ ਚੰਗੀ ਆ। ਉਹ ਬੱਚਾ ਮਗਰ ਵੱਛਾ ਜੀ?
ਇਹਦੇ ਮਗਰ ਬੱਚਾ ਬਾਈ।
ਠੀਕ ਆ ਜੀ। ਬਾਕੀ ਮੋਟਾ।
ਬਾਈ ਚੁਆਈ ਬਹੁਤ ਚੰਗੀ ਆ, ਧਾਰ ਦੀ ਐ ਗਾਰੰਟੀ ਆ ਵੀ ਮੰਨ ਕੇ ਚੱਲ ਦੋਨਾਂ ਗਾਈਆਂ ਦੀ ਸੂਈਆਂ ਵੀ ਆਂਦੀ ਤਾਂ ਅਗਲੇ ਅਗਲੇ ਚੋ ਵੀ ਲੈਣੀਆਂ ਦੋ ਡੰਗ, ਭਲਾ ਥਣ ਨੂੰ ਵੀ ਹੱਥ ਨਾ ਲਾਵੇ, ਕੋਈ ਚੱਕਰ ਨਹੀਂਗਾ ਵੀ ਇੰਨੀ ਕੁ ਗਾਰੰਟੀ ਆ।
ਠੀਕ ਆ ਜੀ। ਠੀਕ ਆ ਬਾਈ।
ਪੰਦਰਾਂ ਕਿਲੋ ਦੀ ਇਹਦੀ ਗਾਰੰਟੀ ਆ, ਹੋਊ ਪੰਦਰਾਂ ਤੋਂ ਪਲੱਸ ਹੀ।
ਠੀਕ ਆ ਜੀ।
ਤੇ ਆਹ ਤੜਕੇ ਸੂਈ ਅੱਜ ਸੁਬਾਹ।
ਡਿਮਾਂਡ ਇੱਕ ਨੰਬਰ ਦੀ?
ਇਹਦੀ ਡਿਮਾਂਡ ਵੀਰੇ ਮੁੱਲ ਕਰਾਉਣ ਨੂੰ ਕਿੰਨਾ ਮਰਜ਼ੀ ਕਰਾ ਲਾ, ਬਾਹਠ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ।
ਹੂੰ ਮੁੱਲ ਨਾ ਕੋਈ ਉਹ ਗੱਲ ਨਾ ਕਰੇ ਵੀ ਮੰਨ ਕੇ ਚੱਲ ਸੌਦੇਬਾਜ਼ੀ ਵਾਲਾ ਕੰਮ ਨਹੀਂ, ਕੰਮ ਨੇੜ ਜੇ ਵਾਲਾ ਹੀ ਆ, ਮਾਨਤਾਨ ਹੀ ਹੋਣਾ ਵਾ।
ਠੀਕ ਆ ਬਾਈ। ਅੱਗੇ ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਦੂਜਾ ਆ ਬਈ, ਅੱਜ ਤੜਕੇ ਹੀ ਸੂਈ ਆ ਇਹ।
ਬੱਚਾ ਕੀ ਦਿੱਤਾ ਜੀ?
ਇਹਦੇ ਮਗਰ ਬੱਚੀ ਆ ਬਾਈ, ਬੱਚੀ ਬਹੁਤ ਚੰਗੀ ਇਹਦੇ ਮਗਰ।
ਠੀਕ ਆ ਜੀ।
ਆ ਤੜਕੇ ਸੂਈ ਆ, ਜੇਰ ਦੀ ਆਪਣੇ ਕੋਲੇ ਆ ਪਈ ਆ ਇੱਥੇ, ਜੇ ਨਾ ਸਿੱਟੀ ਹੋਈ ਤਾਂ ਜੇਰ ਦੀ ਵੀਡੀਓ ਆ ਦੂਜਾ ਜੀ, ਵੀਡੀਓ ਬਣਾਈ ਨਹੀਂ ਸੀ।
ਵੀਡੀਓ ਹੈਗੀ ਆ ਪ੍ਰੋਪਰ ਆਪਣੇ ਕੋਲ? ਹੈਗੀ ਆ ਜੀ, ਬੱਠਲ ਚ ਪਈ ਆ।
ਹਾਂ, ਬੱਠਲ ਜੀ ਪਈ ਆ।
ਬੱਠਲ ਚੱਕ ਦਿਓ ਮਾੜਾ ਜਿਹਾ, ਪਹਿਲਾਂ ਬੱਠਲ ਹੀ ਚੱਕ ਦਿਓ।
ਹਾਂ, ਵੀਡੀਓ ਬਣਾਈ ਨਹੀਂ ਸੀਗੀ, ਮੈਂ ਤਾਂ ਹੀ ਕਿਹਾ, ਮੈਂ ਕਿਹਾ ਸੈੱਟ ਨਾ ਦਿੱਤੀ ਹੋਵੇ ਕਿਤੇ।
ਠੀਕ ਆ ਜੀ।
ਆ ਪਈ ਆ ਬਾਈ
ਲਓ ਜੀ, ਜੇਰ ਪ੍ਰੋਪਰ ਡਨ ਆ ਜੀ। ਤੇ ਕਿੰਨਾ ਕੁ ਬੋਲਾ ਕੱਢਿਆ ਬਾਈ?
ਬੋਲਾ ਇਹਦਾ ਵੀਰੇ ਚਾਰ ਕਿਲੋ ਚੋਇਆ ਤੇ ਕੋਹ ਬੱਚੀ ਨੂੰ ਪਿਆਤਾ ਸੀਗਾ।
ਠੀਕ ਆ ਜੀ। ਠੀਕ ਆ ਬਾਈ।
ਚੁਆਈ ਦੀ ਇੱਕ ਨੰਬਰ ਆ, ਦੋਨਾਂ ਗਾਈਆਂ ਦੀ ਆਪਣੀ ਗਾਰੰਟੀ ਆ। ਮੰਨ ਕੇ ਚੱਲ ਸੂਈ ਦਾ ਆਪਾਂ ਕਹਿ ਦਈਏ ਵੀ ਜਿਹੜੀ ਗੱਭਣ ਉਹਦੀ ਤਾਂ ਹੋਰ ਚੀਜ਼ ਹੁੰਦੀ, ਇਹਨੇ ਤੇ ਚੁਆਈ ਹੋਈ ਵੀ ਆ, ਥਣਾਂ ਨੂੰ ਕੋਈ ਭਲਾ ਹੱਥ ਨਾ ਲਾਵੇ।
ਸਹੀ ਗੱਲ ਹੈ।
ਭੂਰ ਛਿੱਟੇ ਦੀ ਗਾਰੰਟੀ ਆ, ਘੱਟ ਵੱਧ ਦੀ ਗਾਰੰਟੀ ਆ।
ਠੀਕ ਆ ਬਾਈ। ਕਿੰਨਾ ਬਾਜੂ ਦੁੱਧ ਜੀ?
ਦੁੱਧ ਯਾਰ ਸਤਾਰਾਂ ਕਿਲੋ ਪਲੂਣ ਦਾ ਦਿੱਤਾ ਵਾ ਇਹਦਾ।
ਠੀਕ ਆ ਜੀ।
ਹੁਣ ਦੂਜੇ ਸੂਏ ਆ, ਹੁਣ ਦੇਖੋ ਕਿੰਨਾ ਕੱਢਦੀ ਆ।
ਠੀਕ ਆ ਬਾਈ, ਚੈੱਕ ਕਰ ਸਕਦੇ।
ਚੁਆਈ ਠੰਡੀ ਆ, ਕੋਈ ਐ ਨਹੀਂ ਕਿ ਵਾਸਤਾ ਨਿਆਣਾ ਵੀ ਨਹੀਂ ਪਾਇਆ, ਇਹਦੇ ਵੀ ਨਹੀਂ ਪਾਇਆ, ਇਹਦੇ ਵੀ ਨਹੀਂ ਪਾਇਆ, ਪਤਾ ਬਿਨਾਂ ਨਿਆਣੇ ਤੋਂ ਹੀ ਚੋਣੇ ਆ, ਕੋਈ ਪੀੜ੍ਹੀ ਤੇ ਬਹਿ ਕੇ ਚੋਲੇ, ਜਿਵੇਂ ਮਰਜ਼ੀ ਚੋਲੇ ਕੋਈ ਚੱਕਰ।
ਤੋਰ ਕੇ ਦਿਖਾ ਦੀ ਬਾਈ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਆ, ਮਾਰਨਿੰਗ ਹੀ ਸੂਈ ਆ, ਬੱਚਾ ਮਗਰ ਵੱਛੀ ਮਿਲ ਜਾਣੀ ਆ। ਬੱਚੀ ਚੰਗੀ ਆ ਜੀ, ਬੱਚੀ ਦੀ ਕੁਆਲਿਟੀ ਚੰਗੀ ਆ ਜੀ।
ਬੱਚੀ ਬਹੁਤ ਸੋਹਣੀ ਆ। ਹੂੰ
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਸਤਾਰਾਂ ਅਠਾਰਾਂ ਕਿਲੋ ਪਲੂਨ ਦਾ ਦਿੱਤਾ ਵਾ।
ਚੁਆਈ ਵੀ ਪੋਲੀ ਆ ਬਾਈ, ਰੂੰ ਵਰਗੇ, ਜਿਹਨੂੰ ਨਹੀਂ ਵੀ ਚੋਣੀ ਆਉਂਦੀ ਗਾਂ ਉਹ ਵੀ ਚੋਲੂਗਾ ਦੁੱਧ।
ਠੀਕ ਆ ਜੀ, ਥਣ ਚੈੱਕ ਕਰੋ ਪੂਰਾ ਸੋਹਣਾ ਜੀ। ਇੱਕ ਸਾਈਡ ਤੇ ਮਾੜੀ ਜੀ ਭਾਲ ਪਾਈ ਫਿਰਦੀ ਆ ਬਾਈ।
ਹਾਂ, ਭਾਲਾ ਬਾਈ, ਭਾਲ ਭਾਲ
ਠੀਕ ਆ ਜੀ, ਇੱਕ ਸਾਈਡ ਤੇ ਮਾੜੀ ਜੀ ਭਾਲ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨਹੀਂ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ।
ਬਾਈ। ਬੱਚੀ ਆਂਗਾ ਕੋਈ ਐ ਨਹੀਂ ਆ, ਦੋਨੇ ਵੜਾਂ ਵੀ ਭਲਾ ਦੋ ਦੋ ਚਾਰ ਚਾਰ ਸੂਏ ਦੇਣ ਵਾਲੀਆਂ ਘਰੇ, ਕੋਈ ਐ ਨਹੀਂਗਾ ਵੀ ਗਾਂ ਟੈਪ ਆ।
ਸਹੀ ਗੱਲ ਆ ਜੀ। ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ, ਚਾਰ ਹੀ ਥਣ ਆ ਜੀ। ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਰੱਸੇ ਵਰਗੀ, ਖੋਟ ਨਹੀਂ ਸ਼ਾਂਖ ਨਹੀਂ ਕੋਈ। ਲੈ ਚੱਲੀ ਵੀਰੇ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ। ਤਿਆਰੀ ਜੀ।
ਦੁੱਧ ਬਾਈ ਮੰਨ ਕੇ ਚੱਲ ਵੀਹ ਦੇ ਆਸੇ ਪਾਸੇ ਇਹ ਪਾ ਦੂਗੀ, ਕੋਈ ਐ ਨਹੀਂ ਆ ਕੋਈ ਚੱਕਰ।
ਸਹੀ ਗੱਲ ਆ ਜੀ।
ਹਾਂ, ਇਹ ਆ ਬੈਠ ਦਾ ਵੀ ਅਠਾਰਾਂ ਉੱਨੀ ਕਿਲੋ ਪਲੂਣ ਦਾ ਚੋਇਆ ਵਾ ਦੁੱਧ ਉਹਨਾਂ ਦਾ, ਜਿਹਨਾਂ ਕੋਲ ਲਈ ਆ ਇੱਕ ਨੰਬਰ ਵਾਲੀ, ਇਹਦਾ ਸਤਾਰਾਂ ਕਿਲੋ ਚੋਇਆ ਵਾ ਬੰਦੇ ਨੇ ਦੱਸਿਆ ਸੀਗਾ।
ਠੀਕ ਆ ਜੀ, ਠੀਕ ਆ ਜੀ। ਤੇ ਇਹਦੀ ਡਿਮਾਂਡ ਜਾਇਜ਼ ਜੀ ਬਾਈ?
ਤੇ ਯਾਰ ਮੁੱਲ ਕਰਾਉਣ ਦਾ ਭਲਾ ਬਾਹਠ ਕਰਾ ਲਾ, ਬਵੰਜਾ ਹਜ਼ਾਰ ਚੋਂ ਮਾਣ ਤਾਣ ਕਰ ਦਿਆਂਗੇ, ਕੋਈ ਚੱਕਰ ਨਹੀਂ, ਮਾਣ ਤਾਣ ਕਰ ਦਿਆਂਗੇ।
ਜੋੜਾ ਲੈ ਜੂ ਬਾਈ ਕੋਈ? ਠੀਕ ਹੈ ਜੀ, ਬਵੰਜਾ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਪੂਰਾ ਜ਼ਿਆਦਾ ਹੋ ਜੂ। ਅੱਗੇ ਵੀਰੇ ਆ ਗਈ ਤਿੰਨ ਨੰਬਰ, ਸੂਆ ਕਿੰਨਵਾਂ ਜੀ?
ਇਹ ਵੀਰੇ ਤੀਜਾ ਸੂੰਦੀ ਆ, ਸਮਾਂ ਇਹਦਾ ਗਿਆਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ ਬਾਈ।
ਠੀਕ ਹੈ ਜੀ, ਸਮਾਂ ਕਿੰਨਾ ਲੈਂਦੀ ਹੈ ਜੀ? ਥਣਾਂ ਦੀ ਡਨ ਆ ਜੀ।
ਹਾਂ, ਥਣਾਂ ਦੀ ਗਾਰੰਟੀ ਆ ਬਾਈ, ਥਣਾਂ ਦੀ ਜਿਹੜੀ ਚੀਜ਼ ਆਪਾਂ ਉਹਦੇ ਕਹਿਣ ਨੂੰ ਕਹਿ ਗਾਰੰਟੀ ਆ, ਭਲਾ ਕੋਈ ਐਵੇਂ ਵੀ ਮੰਗਾ ਲਵੇ, ਆਪਦੇ ਘਰੇ ਵੇਖ ਲਵੇ, ਕੋਈ ਚੱਕਰ ਨਹੀਂ ਗਾ।
ਠੀਕ ਹੈ ਜੀ, ਕੱਦ ਕਾਠ ਵੱਡਾ ਹੀ ਆ ਜਾਂਦਾ।
ਹਾਂ, ਵੱਡਾ ਇਹਦਾ ਬਾਈ ਤੇਈ ਚੌਵੀ ਕਿਲੋ ਦੁੱਧ ਚੋਇਆ ਵਾ ਦੂਜੇ ਸੂਏ ਦਾ।
ਠੀਕ ਹੈ ਜੀ, ਦੂਜੇ ਸੂਏ ਦਾ ਜਾਊ ਪਲੱਸ ਜੀ, ਰੁੱਤ ਚੰਗੀ ਆ ਜਾਣੀ ਆ।
ਹਾਂ ਹਾਂ, ਬਾਕੀ ਰੁੱਤ ਵੀ ਚੰਗੀ ਆ ਗਾਂ, ਕਿਹੜਾ ਵੀ ਮੰਨ ਕੇ ਚੱਲ ਵੀ ਗਰਮੀ ਆ, ਠੰਡੀ ਬਣਦੀ ਬਣੂ ਬਥੇਰੀ ਬੈੜ ਹਜੇ ਕੋਈ।
ਸਹੀ ਗੱਲ। ਬਾਕੀ ਸਮਾਂ ਹਜੇ ਲੈ ਜੂ ਹਫਤੇ ਦਾ ਖੰਡ ਜੀ, ਉਦੋਂ ਤੱਕ ਤਾਂ ਫੁੱਲ ਭਰਨੀ ਆ।
ਹਾਂ, ਗਿਆਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ ਬਾਈ, ਇੱਕ ਅੱਧਾ ਦਿਨ ਉੱਪਰ।
ਅੱਜ ਪੰਜ ਹੋ ਗਈ, ਛੇ ਦਿਨ ਪਏ ਆ, ਤੋਰ ਕੇ ਦਿਖਾ ਦੇ ਬਾਈ।
ਹਾਂ, ਛੇ ਦਿਨ ਪਏ, ਇੱਕ ਦੋ ਦਿਨ ਉੱਤੇ ਵੀ ਲੈ ਸਕਦੀ ਆ।
ਉਹਦੇ ਤੇ ਕਰਦਾ ਬਾਈ ਫਾਜੂ ਪੂਰੀ ਜਮਾ।
ਹਾਂ, ਚੌਵੀ ਪੱਚੀ ਕਿਲੋ ਦੁੱਧ ਅਕਸਰ ਯਾਰ ਇੰਨੇ ਦੁੱਧ ਵਾਲੀ ਬਣ ਕੇ ਸੂਗੀ ਕੁਛ ਨਾ ਕੁਛ।
ਬਾਕੀ ਸਹੀ ਗੱਲ ਆ, ਵਜਨ ਬਣ ਕੇ ਸੂਗਾ।
ਹੂੰ
ਬਾਕੀ ਤਿਆਰੀ ਚੰਗੀ ਆ ਜੀ, ਕੱਲੀ ਕੱਚੀ ਆ। ਜੇ ਪਰ ਜਮਾ ਤਿਆਰੀ ਚ ਹੁੰਦੀ ਤਾਂ ਗੱਲਾਂ ਹੀ ਕਰਾ ਦੇਣੀਆਂ ਸੀਗੀਆਂ ਗਾਂ ਨੇ। ਦਿਨ ਹਜੇ ਛੇ ਪਏ ਆ ਜੀ। ਮਿਲਕ ਵੇਨ ਰੱਸੇ ਵਰਗੀ ਆਉਂਦੀ ਆ ਜਿੱਡੀ ਗਾਂ ਬਾਈ, ਤੇਈ ਚੌਵੀ ਕਿਲੋ ਕੋਈ ਬਾਲਾ ਨਹੀਂ ਗਾ। ਤੁਸੀਂ ਜਦੋਂ ਆ ਕੇ ਵੇਖੋਗੇ ਵੱਡੀ ਆ ਜੀ ਗਾਂ, ਤਿਆਰੀ ਚੰਗੀ ਆ। ਹਵਾਨਾ ਵੀ ਫਿਟਨੈਸ ਵਾਲਾ ਵੀਰੇ, ਕੋਈ ਐ ਨਹੀਂ ਟੁੱਟ ਮਾ ਲੇਵਾ ਨਹੀਂ ਗਾ।
ਟੁੱਟਵਾਂ ਨਹੀਂ ਬਾਈ, ਆਪਾਂ ਕਹਿਣ ਨੂੰ ਦੂਜੇ ਕਹਿ ਦਿੰਦੇ ਬਾਈ, ਦੂਜੇ ਆ, ਜਿਹੜੀ ਚੀਜ਼ ਆਪਾਂ ਨੂੰ ਦੱਸੀ ਆਪਾਂ ਉਨੀ ਦੱਸਤੀ ਆ, ਠੀਕ ਹੈ ਕਿ ਨਹੀਂ?
ਸਹੀ ਗੱਲ ਹੈ ਜੀ।
ਤੀਜਾ ਸੂਆ ਉਹਨਾਂ ਨੇ ਕਿਹਾ, ਤੀਜਾ ਹੀ ਆਪਾਂ ਦੱਸਤੀ ਆ ਬਾਈ।
ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਇੱਕ ਹੋਰ ਫਾਇਦਾ ਵੀਰੇ, ਕ੍ਰੋਸ ਅੰਗ ਆ, ਮੱਝਾਂ ਵਰਗਾ ਹੀ ਦੁੱਧ ਹੋਣਾ, ਫੈਟ ਚੰਗੀ ਆਊਗੀ ਤੇ ਗਰਮੀ ਘੱਟ ਮਨਾਉਣਗੀਆਂ ਜੀ।
ਹਾਂ,
ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ।
ਉਹਨਾਂ ਨੇ ਤਾਂ ਛੱਬੀ ਸਤਾਈ ਕਿਲੋ ਕਿਹਾ, ਕੋਈ ਬਾਈ ਕਿਲੋ ਮੰਨ ਕੇ ਲਵੇ, ਕੋਈ ਪੱਚੀ ਮੰਨ ਕੇ ਲੈ ਲਵੇ ਬਾਈ। ਮੰਨ ਕੇ ਚੱਲ ਚੌਵੀ ਪੱਚੀ ਕਿਲੋ ਨੂੰ ਹੈ ਕੁਛ ਨਹੀਂ ਕਹਿੰਦਾਗਾ, ਜਿੱਡਾ ਗਾਂ ਦਾ ਕੱਦ ਲਾਣਾ।
ਸਹੀ ਗੱਲ ਆ ਜੀ।
ਹੂੰ
ਤੇ ਡਿਮਾਂਡ ਵੀਰੇ ਇਹਦੀ ਜਾਇਜ਼ ਜੀ?
ਡਿਮਾਂਡ ਵੀਰੇ ਸੱਤਰ ਚੋਂ ਮਾਨਤਾਨ ਕਰ ਦਿਆਂਗੇ, ਦੋ ਹਜ਼ਾਰ ਛੋੜ ਕਰ ਦਿਆਂਗੇ, ਅਠਾਹਠ ਹਜ਼ਾਰ ਦੀ ਵੈੜ ਦੇ ਦਿਆਂਗੇ
ਠੀਕ ਆ ਜੀ, ਸੱਤਰ ਹਜ਼ਾਰ ਚੋਂ ਬਾਈ ਕਹਿੰਦਾ ਛੋੜ ਕਰ ਦਾਂਗੇ, ਦੋ ਹਜ਼ਾਰ ਰੁਪਿਆ, ਅਠਾਹਠ ਹਜ਼ਾਰ ਦੀ ਵੈੜ ਦੇ ਦਾਂਗੇ, ਜਿਹਨੂੰ ਨਾ ਕੋਈ ਵੀ ਪਸੰਦ ਆਊਗਾ।
ਬਾਈ। ਐਡੀ ਗਾਂ ਭਾਜ ਕੋਈ ਦਿੰਦਾ ਵੀ ਹੈ ਨਹੀਂਗਾ, ਚੌਵੀ ਪੱਚੀ ਕਿਲੋ ਦੀ ਗਾਰੰਟੀ ਵੀ ਆਪਾਂ ਦੇ ਦਾਂਗੇ।
ਨਹੀਂ ਮਿਲਣੀ ਵੀਰੇ। ਸਹੀ ਗੱਲ ਆ ਜੀ।
ਹੋਰ ਦਸ ਪੱਚੀ ਕਿਲੋ ਤਾਂ ਆਪਾਂ ਵੀ ਲੈ ਲਾਂਗੇ ਗਾਰੰਟੀ।
ਤਿਆਰੀ ਵੀ ਪੱਚੀ ਕਿਲੋ ਕੋਈ ਬਾਹਲਾ ਨਹੀਂ ਵੀਰੇ, ਤਿਆਰੀ ਬੜੀ ਚੰਗੀ ਕੀਤੀ ਹੋਈ ਹੈ।
ਹੂੰ ਪਾ ਦੂ ਪਲੱਸ ਬਾਈ ਪੱਚੀ ਤੋਂ, ਪਰ ਪੱਚੀ ਕਿਲੋ ਦੀ ਆਪਾਂ ਵੀ ਗਾਰੰਟੀ ਲੈ ਲਾਂਗੇ।
ਠੀਕ ਹੈ ਜੀ,
ਥਾਂਲੇ ਵਾਲੀ ਗਾਂ ਵਾ, ਇਹਨੂੰ ਕਹਿੰਦਾ ਵੀ ਕੀ ਐਡੀ ਗਾਂ ਨੂੰ।
ਸਹੀ ਗੱਲ। ਬਾਕੀ ਜਿਹਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ।
ਹੂੰ।
ਧੰਨਵਾਦ ਜੀ।